ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਜਿਹੜੇ ਵੀਰ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਆ, ਸਾਰੇ ਵੀਰਾਂ ਦਾ ਸਵਾਗਤ ਆ ਆਪਣੇ ਚੈਨਲ FATEH dairy farm ਤੇ। ਮਿੱਤਰੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਚੱਬਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਰੋਡ, ਨੇੜੇ ਸਮਾਧ ਬਾਬਾ ਨੋਹ ਸਿੰਘ। ਪਹਿਲਾਂ ਵੀ ਆਪਾਂ ਇੱਥੋਂ ਕਾਫੀ ਵੀਡੀਓ ਬਣਾਈਆਂ। ਅੱਜ ਫੇਰ ਇੱਕ ਵੀਰ ਨੇ ਇੱਕ ਝੋਟੀ ਵਿਕਾਊ ਕੀਤੀ ਆ ਨੀਲੀ ਰਾਵੀ ਦੀ। ਦੂਜਾ ਸੂਆ ਸੂਈ ਆ, ਅੱਠ ਲੀਟਰ ਦੁੱਧ ਤਿਆਰ ਆ ਤੇ ਦਸ ਦਿਨ ਦੀ ਸੂਈ ਆ ਮਿੱਤਰੋ। ਬੱਚਾ ਇਹਦਾ ਮਰ ਗਿਆ ਵਾ ਤੇ ਬਿਲਕੁਲ ਝੋਟੀ ਕੁੰਡਾ ਸਿੰਗ, ਬਾਡੀ ਸਟਰਕਚਰ ਦਾ ਬਹੁਤ ਪਿਆਰਾ ਵਾ। ਆ ਨਾ ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਆ, ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ। ਸੋਹਣਾ ਕੱਦ ਕਾਠ ਆ, ਬਾਡੀ ਸਟਰਕਚਰ ਇਹਦਾ ਬਹੁਤ ਪਿਆਰਾ, ਥਣ ਭਾਂਡੇ ਦੀ ਸਾਫ਼ ਆ, ਅੱਠ ਲੀਟਰ ਦੁੱਧ ਤਿਆਰ ਆ। ਕਰਮਾਂ ਵਾਲੀਏ, ਪਿੱਠ ਪੁੜੇ ਚੌੜੀ ਆ, ਗੁੰਦਵਾ ਸਰੀਰ ਆ, ਕੁੰਡਾ ਸਿੰਗ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਇਹਦਾ ਬਾਡੀ ਸਟਰਕਚਰ ਬਹੁਤ ਪਿਆਰਾ। ਮੁੱਲ ਰੱਖਿਆ ਹੈ ਸੱਤਰ ਹਜ਼ਾਰ ਰੁਪਈਆ ਤੇ ਮਾਣ ਤਾਣ ਵੀ ਹੋ ਜਾਊਗਾ। ਇੱਕ ਵਾਰ ਫਿਰ ਚੈੱਕ ਕਰ ਲਓ, ਪਿੱਠ ਪੁੜੇ ਤੇ ਬਹੁਤ ਚੌੜੀ ਆ, ਸ਼ੌਕੀਨ ਝੋਟੀ ਆ, ਕੁੰਡਾ ਸਿੰਗ ਆ, ਫੇਸ ਕੁਆਲਿਟੀ ਸੋਹਣੀ ਤੇ ਨੀਲੀ ਰਾਵੀ 'ਚ ਪੈਂਦੀ ਆ। ਸੋਹਣਾ ਬਾਡੀ ਸਟਰਕਚਰ ਆ। ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਬਾਈ ਦਾ, ਕਨੈਕਟ ਕਰ ਲਿਓ ਕੋਈ ਚਾਹਵਾਨ ਸੱਜਣ ਹੋਵੇ। ਸੱਤਰ ਹਜ਼ਾਰ ਮੁੱਲ ਆ ਤੇ ਵਿੱਚੋਂ ਮਾਣ ਤਾਣ ਖੁੱਲ੍ਹਾ ਹੋਊਗਾ। ਪਿੰਡ ਚੱਬਾ, ਜ਼ਿਲ੍ਹਾ ਅੰਮ੍ਰਿਤਸਰ, ਸਮਾਧ ਬਾਬਾ ਨੂਰ ਸਿੰਘ। ਬਹੁਤ ਸੋਹਣੀ ਝੋਟੀ ਆ, ਕੁੰਡਾ ਸਿੰਗ, ਪਿੱਠ ਪੁੜੇ ਦੀ ਬਹੁਤ ਚੌੜਾਈ ਆ। ਥੋੜ੍ਹਾ ਜਿਹਾ ਕੈਮਰੇ ਤੋਂ ਕਰਦੀ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਚੈਨਲ ਨਾਲ ਜੁੜੇ ਨੇ।